ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਜੀ, ਦੋਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਸਰਜੀਤ ਸਿੰਘ ਨਾਂ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9464469522।
ਠੀਕ ਹੈ ਵੀਰੇ, ਡੱਬੀ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਪਹਿਲਾ ਸੂਆ ਵੱਛੀ ਹੈ ਜੀ।
ਦੰਦੋ ਜੀ?
ਛਿੱਗੀ ਹੈ ਜੀ, ਕੰਨੀਆਂ ਵਾਲੇ ਬਰਾਬਰ ਨਹੀਂ ਕੀਤੇ ਗਏ।
ਠੀਕ ਹੈ ਜੀ। ਤੇ ਕਦੋਂ ਸੂਈ ਹੈ ਜੀ?
ਆ 10-12 ਦਿਨਾਂ ਦੀ ਸੂਈ ਹੈ, 15 ਦੀ ਮੰਨ ਲਏ ਕੋਈ। ਆ ਵੱਛਾ ਮਗਰ, ਵੱਛਾ ਮਗਰ ਆ ਜੀ।
ਬੱਚਾ ਵੱਛਾ ਜੀ? ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਹੈ ਜੀ?
20-21 ਕਿਲੋ, ਕਿਲੋਆਂ ਚ ਆ ਜੀ ਇਹ, ਲੀਟਰਾਂ ਚ ਨਹੀਂਗਾ।
ਜੋਕ ਕੇ ਦੇ ਦਾਂਗੇ।
ਜੋਕ ਕੇ ਦੇਵਾਂਗੇ ਜੀ।
ਥਣਾਂ ਦੀ ਡੰਨ ਹੈ ਜੀ?
ਹਾਂਜੀ।
ਵੱਡਾ ਕੱਦ ਕਾਠ ਹੈ ਜੀ।
ਫੁੱਲ ਵੱਡੀ ਹੈ ਜੀ।
ਸਹੀ ਗੱਲ ਹੈ ਜੀ। ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਸੂਈ ਹੈ ਜੀ ਪਹਿਲਾ, ਮੂੰਹ ਤੋਂ ਛਿੱਗੀ ਹੈ ਜੀ।
ਸੀ
ਬੱਚਾ ਤੁਹਾਡੇ ਸਾਹਮਣੇ, ਬੱਚਾ ਮਗਰ ਵੱਛਾ, ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਓ। ਵੈਸੇ 15 ਕੁ ਦਿਨ ਬਾਈ ਦੱਸਦਾ ਕਿ ਹੋਏ ਆ, 12 ਕੁ ਦਿਨ, ਤੁਸੀਂ 15 ਮੰਨ ਲਓ ਜੀ।
12 ਕੁ ਦਿਨ ਹੋਏ ਜੀ, 15 ਮੰਨ ਲਵੇ ਕੋਈ।
ਬਾਕੀ ਬੱਚਾ ਦੇਖ ਸਕਦੇ ਹੋ ਜੀ। ਨੈਟ 20 ਤੋਂ 21 ਕਿਲੋ ਦੁੱਧ ਤਿਆਰ ਹੈ ਜੀ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਸੋਹਣਾ ਫਿਟਨੈਸ ਵਾਲਾ ਹਵਾਨਾ ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਚੈੱਕ ਕਰ ਲਓ, ਸੋਹਣਾ ਐਂਡ ਹਵਾਨਾ ਫਸਿਆ ਪਿਆ।
ਸੀਲ ਸਲੱਗ ਫੁੱਲ ਆ ਜੀ ਇਹਦਾ। ਟਾਈਮ ਵੇਖ ਲਓ ਵੀ, ਵਿਖਾ ਦਿਓ, 9:43 ਹੋਏ ਜੀ।
ਸਹੀ ਗੱਲ ਹੈ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਜੀ 75,000 ਦੇ ਦਿਆਂਗੇ, ਮਾਣ ਤਾਨ ਕਰ ਦਿਆਂਗੇ, 72 ਦੀ ਦੇ ਦਿਆਂਗੇ ਜੀ।
72 ਦੀ ਦੇ ਦਾਂਗੇ।
ਹਾਂਜੀ, ਹੋਰ ਦੱਸੋ।
ਠੀਕ ਹੈ ਜੀ। ਬਾਈ ਕਹਿੰਦਾ 75,000 ਚੋਂ ਮਾਣ ਤਾਣ, 72,000 ਦੀ ਯੈਸ ਨੋ ਆ।
ਐਡੀ ਕਿਸੇ ਨੇ ਦੇਣੀ ਨਹੀਂ ਬਾਈ ਜੀ।
ਨਹੀਂ ਦੇਣੀ, ਸਹੀ ਗੱਲ, ਵੱਡੀ ਹੈ ਵੈੜ ਵੀਰੇ।
20-21 ਕਿਲੋ ਦੁੱਧ ਤੋਲ ਕੇ ਮੇਰੇ ਘਰੋਂ ਲੈ ਜਾਣ, ਦੋ ਟਾਈਮ ਚੋ, ਚਾਰ ਟਾਈਮ ਚੋ ਲੈਣ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਮੇਰੇ ਘਰੋਂ ਬਾਹਰ ਹੋ ਗਈ, ਮੇਰੀ ਕੋਈ ਗਰੰਟੀ ਨਹੀਂ। ਅਗਲਾ ਦਾਣਾ ਫੱਕਾ ਨਾ ਪਾਵੇ, ਮੈਂ ਆਪਦਾ ਸੇਵਾ ਕਰਦਾ।
ਠੀਕ ਹੈ ਜੀ। ਤੇ 2 ਨੰਬਰ ਵੀਰੇ, ਸੂਆ ਕਿੰਨਾ ਜੀ ਇਹਦਾ?
ਇਹ ਦੂਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਅੱਜ ਦੂਜਾ ਦਿਨ ਹੀ ਆ ਜੀ।
ਬੱਚਾ ਕੀ ਹੈ ਜੀ?
ਵੱਛੀ ਮਗਰ ਆ ਜੀ।
ਬੱਚੀ ਕਾਲੀ ਬੱਚੀ ਮਗਰ ਆ।
ਆ ਨਾੜੂਆ ਜੇ ਨਾਲ ਆ ਜੀ ਐ।
ਠੀਕ ਆ, ਬੱਚੇ ਦਾ ਨਾੜੂਆ ਨਾਲ ਆ, ਚੈੱਕ ਕਰ ਸਕਦੇ ਹੋ। ਸੋਹਣੀ ਫੇਸ ਕੁਆਲਿਟੀ ਜੀ। ਕਿੰਨਾ ਕਿੰਨਾ ਬੋਲਾ ਤਿਆਰ ਹੈ ਜੀ?
ਇਹਦੇ ਥੱਲੇ 13 ਕਿਲੋ ਹੋਊਗਾ ਜੀ, ਜਿੰਨਾ ਹੋਊਗਾ ਉਹਨਾਂ ਜਮਾਂ ਸਾਫ ਆ ਜੀ, ਜੇਰ ਦੀ ਫੁੱਲ ਗਰੰਟੀ ਆ।
ਜੇਰ ਦੀ ਸਾਫ ਆ ਜੀ? ਠੀਕ ਆ ਜੀ, ਤੋਰ ਕੇ ਦਿਖਾ ਦਿਓ ਵੀਰੇ। 13 ਕਿਲੋ ਨੈਟ ਬੌਲੀ ਤਿਆਰ ਆ, 2 ਟਾਈਮ 4 ਟਾਈਮ ਚਵਾਈ ਕਰ ਸਕਦਾ ਜੀ। ਗਰਮੀਆਂ ਦਾ ਤੋਹਫਾ, ਕ੍ਰੋਸ ਅੰਗ ਆ ਜਾਂਦਾ ਜੀ। ਦੁੱਧ ਚੰਗਾ ਹੋਊਗਾ, ਸੰਘਣਾ, ਫੈਟ ਚੰਗੀ ਆਊਗੀ ਜੀ। ਬੱਚਾ ਵੀ ਤੁਹਾਨੂੰ ਨਾਲ ਵੱਛੀ ਮਿਲ ਜਾਣੀ ਆ, ਫਾਇਦਾ ਇਹ ਵੀ ਹੋ ਜਾਣਾ, ਜੇ ਬੱਚਾ ਹੁੰਦਾ ਵੀਰੇ ਲੈ ਕੇ ਫੇਰ ਵੀ ਜਾਣਾ ਪੈਣਾ ਸੀਗਾ ਜੀ। ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ
ਬੋਲੇ ਚ ਜੀ, ਬੋਲੇ ਚ ਹੈਗੀ ਆ।
ਸਹੀ ਗੱਲ ਹੈ ਜੀ। 13 ਕਿਲੋ ਆਪਦਾ ਜੋਖ ਕੇ ਲੈ ਜੇ ਜੀ। ਬਾਕੀ ਥਣ ਨੇੜੇ ਤੋਂ ਚੈੱਕ ਕਰ ਲਓ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਜੀ 62,000 ਰੁਪਈਆ ਜੀ।
ਜੋੜਾ ਲੈ ਜੇ ਸੱਜਣ ਜੀ ਕੋਈ?
ਇਹ 60 ਦੀ ਦੇ ਦਿਆਂਗੇ।
ਠੀਕ ਆ, ਇਹ ਬਾਈ ਕਹਿੰਦਾ 60 ਦੀ ਦੇ ਦਾਂਗੇ, ਉਹ 72 ਦੀ ਦੇ ਦਾਂਗੇ।
ਹਾਂ
ਜਿਹਨੂੰ ਜੇ ਕੋਈ ਜੋੜਾ ਲੈ ਜੂਗਾ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ।
ਹਾਂ, ਮੁੱਲ ਇਹਦਾ 62,000 ਆ, ਐਨ ਸੀਲ ਸਲਾਗਾ ਅਜੇ ਤਾਂ ਭਲਾ ਭੁਲਾ ਵੇਖੋ ਜੀ, ਭਲਾ ਭੁਲਾ ਪਈਆਂ ਅਜੇ ਤਾਂ ਬੱਚੀ।
ਸਹੀ ਗੱਲ ਹੈ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ।